ਤੋਰ ਦੇਖੋ ਮੱਲਾਂ ਵਾਲੀ ਜਮਾ, ਬਹੁਤ ਘੈਂਟ ਤੋਰ ਆ ਮਿੱਤਰੋ। ਤੇ ਬਾਕੀ ਨਾ ਪੈਰਾਂ ਪੂਰਾਂ ਦੀ ਵੀ ਲੱਤਾਂ ਲੁੱਤਾਂ ਜਮਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਫੇਰ ਆਪਾਂ ਅਮਰਗੜ੍ਹ ਚਲਬੂਟੀ ਪਿੰਡ ਦੇ ਵਿੱਚ ਪਹੁੰਚੇ ਆ। ਬਾਈ ਦੇ ਘਰੇ ਪਸ਼ੂ ਜਿਹੜੇ ਰੱਖੇ ਹੋਏ ਆ ਉਹਨਾਂ ਤੇ ਨਿਗਾਹ ਮਾਰ ਲਓ ਇੱਕ ਵਾਰੀ। ਇਹਨਾਂ ਗਾਵਾਂ ਦੇ ਵਿੱਚੋਂ ਜੇ ਗੱਲ ਕਰੀਏ, ਇੱਧਰ ਇੱਕ ਗਾਵਾਂ ਹੋਰ ਖੜੀਆਂ, ਇਹਨਾਂ ਦੇ ਵਿੱਚੋਂ ਤਿੰਨ ਗਾਵਾਂ ਬਾਈ ਨੇ ਸੇਲ ਕਰਨੀਆਂ ਹੈਗੀਆਂ ਤੇ ਉਹ ਗਾਵਾਂ ਖੜੀਆਂ ਇੱਧਰਲੇ ਪਾਸੇ। ਤੇ ਇਹ ਵੀ ਹੈਗੀਆਂ ਜਿਹੜੀਆਂ ਗਾਵਾਂ ਬਹੁਤ ਜ਼ਿਆਦਾ ਚੰਗੀਆਂ ਨੇ, ਆ ਵੀ ਘਰੇ ਰੱਖੀਆਂ ਹੋਈਆਂ। ਤੇ ਆਹ ਗਾਂ ਜਿਹੜੀ ਹੈਗੀ ਹੈਗੀ ਦੋ ਦੰਦ ਸੂਣ ਵਾਲੀ, ਬਹੁਤ ਸੋਹਣੀ ਸੁਨੱਖੀ ਗਾਂ ਮਿੱਤਰੋ, ਇਹਦੀ ਵੀ ਡਿਟੇਲ ਲਵਾਂਗੇ। ਬਾਕੀ ਇੱਕ ਆਹ ਤੋਕੜ ਗੱਬਣ ਖੜੀ ਹੈਗੀ ਤੇ ਇੱਕ ਖੜੀ ਹੈ ਗਰਮੀਆਂ ਦਾ ਤੋਹਫਾ। ਆਜੋ ਬਾਈ ਨਾਲ ਗੱਲਬਾਤ ਕਰਵਾਉਣੇ ਆ, ਕੀ ਜਾਣਕਾਰੀ ਦਿੰਦਾ ਸਾਰੇ ਜਾਨਵਰਾਂ ਦੀ, ਤੇ ਜਾਣਕਾਰੀ ਆਪਾਂ ਲੈ ਕੇ ਤੁਹਾਨੂੰ ਦਿੰਨੇ ਆਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋ।
ਨਾਮ ਗੁਰਪ੍ਰੀਤ ਬਾਈ, ਪਿੰਡ ਅਮਰਗੜ੍ਹ ਚਲਬੂਟੀ।
ਠੀਕ ਹੈ, ਅਮਰਗੜ੍ਹ ਚਲਬੂਟੀ ਪਿੰਡ ਆ ਗਿਆ।
ਹਾਂਜੀ।
ਗੁਰਪ੍ਰੀਤ, ਬਠਿੰਡੇ ਤੋਂ ਕਿੰਨੇ ਕੁ ਦੂਰ ਰਹਿ ਜਾਂਦਾ?
ਇਹ 12-13 ਕਿਲੋਮੀਟਰ ਰਹਿ ਜਾਂਦਾ ਜੀ।
ਤੇ ਇਧਰਲੇ ਪਾਸੇ ਨੇੜੇ ਹੋਰ?
ਗੋਨਿਆਣਾ ਮੰਡੀ ਰਹਿ ਜਾਂਦੀ ਜੀ।
ਗੋਨਿਆਣਾ ਮੰਡੀ।
ਹਾਂਜੀ।
ਠੀਕ ਆ। ਗੁਰਪ੍ਰੀਤ, ਮੈਂ ਪਹਿਲਾਂ ਵੀ ਦਰਸ਼ਕਾਂ ਨੂੰ ਦੱਸਿਆ ਸੀਗਾ ਤੇ ਆਪਾਂ ਹੁਣ ਵੀ ਦੱਸ ਦਈਏ, ਨਾਲ ਤੇਰਾ ਵਪਾਰ ਚੱਲਦਾ?
ਨਾਲ ਦੁੱਧ ਦਾ ਕੰਮ ਆ ਜੀ।
ਦੁੱਧ ਦਾ ਕੰਮ ਆ।
ਹਾਂਜੀ।
ਤੇ ਸ਼ਹਿਰ ਦੇ ਵਿੱਚ ਪਾਉਣਾ ਦੁੱਧ?
ਹਾਂ, ਸ਼ਹਿਰ ਦੇ ਵਿੱਚ ਘਰਾਂ 'ਚ ਦੁੱਧ ਪਾਉਣਾ ਜੀ।
ਬਠਿੰਡੇ ਦੇ ਵਿੱਚ।
ਬਠਿੰਡੇ ਜੀ।
ਠੀਕ ਆ, ਕੀ ਰੇਟ ਜਾਂਦਾ ਉੱਥੇ ਗਾਵਾਂ ਦਾ?
ਉੱਥੇ 45-50 ਰੁਪਏ ਪਈ ਜਾਂਦਾ ਜੀ।
45 ਤੋਂ 50 ਰੁਪਏ ਘਰਾਂ ਦੇ ਵਿੱਚ?
ਹਾਂਜੀ। ਘਰਾਂ ਦੇ ਵਿੱਚ ਪਈ ਜਾਂਦਾ।
ਠੀਕ ਆ। ਤੇ ਇੱਕ ਟਾਈਮ ਪਾਉਣਾ ਕਿ ਦੋ ਟਾਈਮ?
ਦੋਨੇ ਟਾਈਮ ਜੀ।
ਦੋਨੇ ਟਾਈਮ, ਸਵੇਰ ਸ਼ਾਮ ਪਾ ਕੇ ਆਉਣਾ।
ਹਾਂਜੀ। ਸੁਬਾਹ ਸ਼ਾਮ ਪਾ ਕੇ ਆਉਂਦੇ ਜੀ।
ਠੀਕ ਆ, ਵਧੀਆ ਬਚਤ ਹੋਈ ਜਾਂਦੀ ਹੈ?
ਹਾਂਜੀ, ਵਧੀਆ ਹੋ ਜਾਂਦੀ ਹੈ।
ਜਿਹੜੇ ਨਵੇਂ ਵੀਰ ਦੇਖਦੇ ਹੈਗੇ ਗਾਵਾਂ।
ਨਹੀਂ, ਵਧੀਆ ਬਚਤ ਹੋਈ ਜਾਂਦੀ ਜੀ।
ਮੈਨੂੰ ਐ ਇੱਕ ਗੱਲ ਹੋਰ ਦੱਸ ਦੇ, ਉਹਨਾਂ ਨੂੰ ਕੰਮ ਹੈ ਜਿਹੜਾ ਹਨਾ, ਮੈਂ ਇਹ ਕਹਿਣਾ ਗਾ ਵੀ ਪਿੰਡ ਵਾਲੀਆਂ ਡੈਰੀਆਂ ਦੇ ਵਿੱਚੋਂ ਹਟ ਕੇ ਤੇ ਸ਼ਹਿਰ ਵੱਲ ਨੂੰ ਆਉਣਾ ਚਾਹੀਦਾ ਗੁਰਪ੍ਰੀਤ।
ਹਾਂਜੀ, ਸ਼ਹਿਰ ਵੱਲ ਨੂੰ ਆਉਂਦੇ, ਘਰਾਂ ਦੀ ਸਪਲਾਈ ਵਧੀਆ ਜੀ।
ਘਰਾਂ ਦੀ ਸਪਲਾਈ ਚ 4 ਰੁਪਏ ਵਧੀਆ ਬਚ ਰਹਿੰਦੇ ਆ?
ਹਾਂਜੀ, ਵਧੀਆ ਬਚਦੇ ਆ ਜੀ।
ਚਲੋ ਚੰਗੀ ਗੱਲ ਆ ਹਨਾ। ਦੋਸਤੋ, ਕਿਉਂਕਿ ਆਪਾਂ ਇਹੋ ਜਿਹੇ ਭਰਾਵਾਂ ਨੂੰ ਆਪਾਂ ਦਿਖਾਵਾਂਗੇ ਨਾ ਤੁਹਾਨੂੰ ਨਾਲ ਨਾਲ, ਤੇ ਤੁਸੀਂ ਇਹਨਾਂ ਤੋਂ ਜਾਣਕਾਰੀ ਵੀ ਲੈ ਸਕਦੇ ਹੋ। ਬਾਕੀ ਨਾਲ ਨਾਲ ਵਪਾਰ ਕਰਨ ਦਾ ਮਤਲਬ ਇਹੀ ਹੁੰਦਾ ਵੀ ਜਿਹੜਾ ਫਾਰਮ ਦੇ ਉੱਤੇ ਖਰਚੇ ਹੁੰਦੇ ਆ ਹਨਾ, ਉਹ ਖਰਚਿਆਂ ਨੂੰ ਕਵਰ ਕੀਤਾ ਜਾਂਦਾ, ਇਕੱਲੇ ਦੁੱਧ ਦੇ ਕੰਮ ਦੇ ਨਾਲ ਨਹੀਂ। ਕੰਮ ਆਪਾਂ ਨੂੰ ਜੇ ਗੱਲ ਕਰੀਏ, ਜੇ ਆਪਾਂ ਦੁੱਧ ਵਾਲਾ ਕੰਮ ਤੋਰ ਲਿਆ ਤੇ ਨਾਲ ਨਾਲ ਇਹ ਕੰਮ ਵੀ ਆਪਾਂ ਨੂੰ ਕਰਨੇ ਪੈਣਗੇ ਤਾਂ ਕਿ ਹਰ ਇੱਕ ਪਾਸਿਓਂ ਕਮਾਈ ਕਰ ਸਕੀਏ। ਜਿਵੇਂ ਹੁਣ ਬਾਈ ਕੋਲੇ ਇੱਥੋਂ ਸਟਾਰਟ ਕਰ ਲਈਏ ਹਨਾ, ਤੇ ਤਿੰਨ ਗਾਵਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੇ ਆ, ਸਾਰੀ ਜਾਣਕਾਰੀ ਆਪਾਂ ਲੈ ਕੇ ਦਿੰਦੇ।
ਹਾਂਜੀ ਹਾਂਜੀ।
ਜਿਵੇਂ ਹੁਣ ਇਹਦੀ ਡਿਟੇਲ ਦੱਸ ਆਪਾਂ ਨੂੰ।
ਇਹ ਪਹਿਲਾ ਸੂਆ ਜੀ, ਦੋ ਦੰਦ ਆ।
ਪਹਿਲਾ ਸੂਆ, ਦੋ ਦੰਦ।
ਦੋ ਦੰਦ ਆ ਜੀ।
ਮੈਨੂੰ ਤਾਂ ਦੰਦ ਪੱਟ ਕੇ ਦਿਖਾਈ ਦੇ, ਹੁਣ ਮੈਂ ਵੀਡੀਓ ਬੰਦ ਨਹੀਂ ਕਰਦਾ ਮੈਨੂੰ।
ਪੱਟ ਕੇ ਦਿਖਾ।
ਹਾਂ, ਪਹਿਲੀ ਗੱਲ ਤਾਂ ਮਿੱਤਰੋ, ਜੇ ਇਹ ਵਹਿੜ ਦੋ ਦੰਦ ਹੈਗੀ ਆ ਤਾਂ ਠੀਕ ਆ, ਵੈਰੀ ਗੁੱਡ, ਠੀਕ ਆ।
ਦੋ ਦੰਦ ਆ ਜੀ।
ਗੁਰਪ੍ਰੀਤ, ਦੋ ਦੰਦ ਵਹਿੜ ਆ ਗਈ, ਪਹਿਲਾ ਸੂਆ, ਦਿਨ ਕਿੰਨੇ ਬਾਕੀ ਇਹਦੇ?
ਹਾਂਜੀ। ਦਿਨ 15 ਪਏ ਆ ਜੀ ਹਜੇ।
ਦਿਨ 15 ਪਏ ਆ।
ਹਾਂਜੀ।
ਠੀਕ ਆ, 15 ਦਿਨ ਬਹੁਤ ਹੁੰਦੇ ਆ ਯਾਰ। ਤੇ ਥੱਲੋਂ ਦਿਖਾਈ ਮਾੜੀ ਜਿਹੀ ਇੱਧਰ ਕਰਕੇ,
ਥੱਲਿਓਂ ਤਾਂ ਬਹੁਤ ਬਣੂਗੀ ਜੀ।
ਇੱਧਰ ਕਰੀ, ਇਹ ਇੱਧਰ ਇੱਧਰ ਇੱਧਰ, ਇਹ ਥੱਲੋਂ ਦਿਖਾ ਦੇ ਕਰਾ, ਇੱਧਰ ਕਰ ਦੇ ਕਰਾ।
ਦੇ
ਲੇਵੇ ਤੋਂ ਆਪਾਂ ਇੱਕ ਵਾਰੀ ਦਿਖਾ ਦਈਏ, ਇਹ ਆਹ ਦੇਖ ਲਓ, ਲੇਵਾ ਦਾ ਕਰਮ ਵਾਲੀ ਹੁਣੀ ਜਮਾ ਐਨ ਪੂਰਾ ਤਿਆਰ ਕਰੀ ਖੜੀ ਆ।
ਬਾਕੀ ਚੰਗਾ ਦੁੱਧ ਪਾ ਦੂ ਜੀ, ਬਾਕੀ ਸੀਲ ਸਾਊ ਬਹੁਤ ਆ ਜੀ।
ਹਾਈਟ ਇਹ ਇੱਕ ਮਿੰਟ ਨੇੜੇ ਹੋਈ, ਤੇਰੇ ਹਾਈਟ ਦੀ ਵੀ ਜੱਜਮੈਂਟ ਦੇਖ ਲਓ ਤੁਸੀਂ ਦੋਸਤੋ, ਹਾਈਟ ਵੀ ਚੰਗੀ ਆ। ਤੇਰੀ ਆਸ ਮੁਤਾਬਕ ਕਿੰਨਾ ਦੁੱਧ ਪਾ ਦੂ ਪਹਿਲੇ ਸੂਈ?
35 ਲੀਟਰ ਦੁੱਧ ਪਾ ਦੂ ਜੀ।
35।
ਹਾਂਜੀ।
ਠੀਕ ਆ, ਚੰਗੀ ਜਾਤ ਵਾਲੀ।
ਬਾਕੀ ਬਾਨੀ ਬਹੁਤ ਆ ਜੀ, ਜਾਤ ਪਾਤ ਬਹੁਤ ਆ ਜੀ।
ਗੁਰਪ੍ਰੀਤ, ਇੱਕ ਗੱਲ ਹੋਰ ਦੱਸ ਵੀ ਇਹ ਆਪ ਕਿਹੜੇ ਸੀਮਨ ਸੂਮਨ ਦਾ ਕੁਛ?
ਨਹੀਂ, ਆਪ ਨਹੀਂ ਪੁੱਛਿਆ ਜੀ, ਨਾ ਹੀ ਉਹਨਾਂ ਨੇ ਮੰਨ ਲਓ ਪੁੱਛਿਆ ਉਹਨਾਂ ਤੋਂ ਵੀ ਕਿਹੜਾ ਸੀਮਨ ਲੱਗਿਆ ਹੋਇਆ ਇਹਦੇ।
ਠੀਕ ਹੈ, ਠੀਕ ਹੈ, ਕੋਈ ਪਤਾ ਨਹੀਂ ਸਤਾ ਨਹੀਂ।
ਹਾਂ, ਬਾਕੀ ਪਤਾ ਕਰ ਦਿਆਂਗੇ ਜੀ ਜੇ ਕੋਈ ਆਖ ਨਹੀਂ ਪਤਾ ਜੀ।
ਠੀਕ ਹੈ, ਤੇ ਲੱਗਿਆ ਲੁੱਗਿਆ ਦਾ ਵੀ ਨਹੀਂ ਕੋਈ ਪਤਾ, ਬਸ ਸਿੱਧੀ ਖਿੱਚ ਲਿਆਂਦੀ।
ਹਾਂਜੀ ਹਾਂਜੀ, ਸਿੱਧੀ ਖਿੱਚ ਲਿਆਂਦੀ।
ਠੀਕ ਹੈ, ਠੀਕ ਹੈ। ਤੇ ਗੁਰਪ੍ਰੀਤ ਤੋਰ ਕੇ ਦਿਖਾ ਦੇ ਸਾਨੂੰ, ਫਿਰ ਤੇ ਇੱਥੋਂ ਅਸੀਂ ਇਹਦਾ ਰੇਟ ਵੀ ਪਤਾ ਕਰਾਂਗੇ। ਤੇ ਮਿੱਤਰੋ ਬਰਫ਼ ਵਰਗੀ ਚਿੱਟੀ, ਖਰਗੋਸ਼ ਵਾਂਗੂ ਕੰਨ ਚੱਕਦੀ ਆ, ਬਹੁਤ ਚੰਗੀ ਵਹਿੜ ਆ, ਪਹਿਲਾ ਸੂਆ ਸੂਣ ਵਾਲੀ। ਕਰਮ ਵਾਲੀ ਦੀ ਗੱਲ ਕਰਕੇ ਥੱਲੋਂ ਤਾਂ ਜਮਾ ਐ, ਆ ਦੇਖੋ ਤੋਰ ਦੇਖੋ ਮੱਲਾਂ ਵਾਲੀ ਜਮਾ, ਬਹੁਤ ਘੈਂਟ ਤੋਰ ਆ ਮਿੱਤਰੋ। ਤੇ ਬਾਕੀ ਨਾ ਪੈਰਾਂ ਪੂਰਾਂ ਦੀ ਵੀ ਲੱਤਾਂ ਲੁੱਤਾਂ ਜਮਾ ਸਿੱਧੀਆਂ, ਤੇ ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਹੈ ਕਰਮ ਵਾਲੀ। ਆਹ ਦੇਖ ਲਓ ਇਹ ਫੇਸ ਦੀ ਬਿਊਟੀ, ਇਹ ਆ ਇੱਕ ਮਿੰਟ ਆਹ ਦੇਖ ਲਓ। ਠੀਕ ਆ, ਤੇਰੀ ਮੈਨੂੰ ਐ ਲੱਗਦਾ ਇਹਦੀ ਚਮੜੀ ਦਾ ਤੇ ਤੇਰੀ ਪੱਗ ਦਾ ਰੰਗ ਨਾ ਵਿੱਚ ਹੀ ਮਲਾਈ ਬੈਠੀ ਆ। ਦੇਖ ਲਾ, ਇਹ ਲੈ ਜਾ ਲੈ ਜਾ ਲੈ ਜਾ। ਆਹ ਦੇਖੋ ਸੋਹਣਿਓ, ਬਹੁਤ ਸੋਹਣਾ। ਜੇ ਗੱਲ ਕਰੀਏ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਇਹ ਪੀਸ ਹੈ ਜਿਹੜਾ ਬਹੁਤ ਹੀ ਘੈਂਟ ਆ, ਸੋਹਣਾ ਸੁਨੱਖਾ। ਬੇਲ ਵੀ ਗਾਂ ਦੀ ਜਿਹੜੀ ਹੈਗੀ ਆਪਾਂ ਕਹਿ ਦਈਏ ਪਹਿੜ, ਪਹਿਲਾ ਸੂਆ ਸੂਣ ਵਾਲੀ ਬਹੁਤ ਜ਼ਿਆਦੇ ਆ। ਗੁਰਪ੍ਰੀਤ ਇਹ ਨੇੜੇ ਥਣ ਲਿਖਾ ਦਈਏ ਹਨਾ, ਆ ਦੇਖਿਓ ਲੈ ਜਮਾ ਯਾਰ ਮਸ਼ੀਨੀ ਜਵਾਈ ਹੈ,
ਬਾਕੀ ਥਣ ਥੁਣ ਪੂਰਾ ਵਧੀਆ ਕੱਢੂ ਜੀ, ਮੁੱਠੀ ਵਾਲਾ ਥਣ ਕੱਢੂਗਾ, ਭਲਾਂ ਦੀ ਹੱਥੀ ਚਵਾਈ ਕਰੀ ਜਾਇਓ।
ਭਲਾ ਮਸ਼ੀਨ ਲਾਈ ਚੱਲੇ ਤੇ।
ਹਾਂ, ਭਲਾਂ ਦੀ ਮਸ਼ੀਨ ਲਾ ਲਓ, ਭਲਾਂ ਦੀ ਮੰਨ ਲਓ ਮੁੱਠੀ ਨਾਲ ਚੋਲੋ।
ਠੀਕ ਆ ਗੁਰਪ੍ਰੀਤ, ਰੇਟ ਕਿੰਨਾ ਕਰਤਾ?
ਹਾਂਜੀ। ਰੇਟ ਫੋਨ ਤੇ ਕਰਾਂਗੇ ਜੀ,
ਗੁਰਪ੍ਰੀਤ ਦੇਖ ਗੱਲ ਸੁਣ, ਉਹਦਾ ਤੇਰੀ ਚੀਜ਼ ਆ ਕਰ ਲਾ, ਪਰ ਮੈਂ ਕਹਿੰਦਾ ਜੇ ਵੀਡੀਓ 'ਚ ਹੋ ਜਾਂਦਾ
ਮੁੜ ਕੇ ਨਹੀਂ ਜੱਜਮੈਂਟ ਆਉਂਦੀ ਜੀ, ਕਈ ਵਾਰੀ ਕਮੈਂਟ ਕੇਲ ਦੇ ਕਰਦੇ ਆ, ਕਈ ਵਾਰੀ ਕੇਲ ਦੇ ਕਰਦੇ ਆ।
ਆਪਾਂ ਯਾਰ ਗੱਲ ਸੁਣ ਮੇਰੀ, ਉਹ ਕੋਈ ਚੱਕਰ ਨਹੀਂ ਹੈਗਾ ਵੀ ਮੈਂ ਤਾਂ ਤੈਨੂੰ ਐਂ ਕਹਿਣਾ ਹੈਗਾ, ਮੈਂ ਤਾਂ ਐਂ ਕਰ ਦੂੰ ਕੈਮਰਾ ਵੀ ਆ ਜਾ ਇਹਦੀ ਡਿਟੇਲ ਦੱਸ ਦੇ, ਠੀਕ ਹੈ।
ਹਾਂਜੀ
ਪਰ ਜੇ ਵੀਡੀਓ 'ਚ ਹੋ ਜੇ ਵਧੀਆ ਗੱਲ ਆ, ਚਲੋ ਦੇਖਣ ਵਾਲੇ ਭਰਾਵਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਕੀ ਭਾਅ ਕੀ ਚੱਲੀ ਜਾਂਦਾ ਹਨਾ, ਤੇ ਉਹੋ ਜਿਹੇ ਬੰਦਾ ਫੋਨ ਲਾ ਲੈਂਦਾ।
ਹਾਂਜੀ ਹਾਂਜੀ। ਫੋਨ ਮੰਨ ਲਓ ਵੀ ਰੇਟ ਤਾਂ ਕਈ ਮੰਨ ਲਓ ਜੀ ਵੱਡੇ ਵਪਾਰੀ ਕੋਲੇ ਹੁੰਦੀ, ਇਸੇ ਦੇ 2.5 ਮੰਗਣਾ ਸੀਗਾ, ਆਪਾਂ 1,60,000 ਮੰਗਦੇ ਜੀ।
ਠੀਕ ਆ, ਆ ਬਣੀ ਹੈ ਨਾ ਗੱਲ। ਤੇ ਜਮਾ ਟਾਟਾ ਵਾਟਾ ਫਿਰ
ਟਾਟਾ ਵਾਟਾ 1,52,000 ਦੀ ਦੇ ਦਾਂਗੇ ਜੀ, 52,000 ਦੀ।
1,52,000 ਦੀ।
ਹਾਂਜੀ।
ਠੀਕ ਆ, ਚੱਲ ਹੁਣ ਫਿਰ ਮੈਂ ਤਾਂ ਇੱਧਰ ਘੁਮਾਤਾ ਨਾ ਕੈਮਰਾ ਹਨਾ, ਤੇ ਹੁਣ ਕਿਹੜਾ ਮੈਂ ਤੈਨੂੰ ਐ
ਇਹ ਤੋਕੜ ਗੱਬਣਾ ਜੀ, 6 ਮਹੀਨੇ ਦੀ ਗੱਬਣਾ,
6 ਮਹੀਨਿਆਂ ਦੀ ਗੱਭਣ, 14 ਲੀਟਰ ਦੁੱਧ, ਸੂਆ ਕਿੰਨਵੇਂ ਸੂਈ ਇਹ?
14 ਲੀਟਰ ਦੁੱਧ ਆ ਜੀ। ਹਾਂਜੀ। ਸੂਆ ਦੂਜਾ, ਤੀਜੇ ਲਈ ਗੱਬਣਾ ਜੀ।
ਤੀਜੇ ਲਈ ਗੱਭਣ ਹੈ ਤੇ 14 ਲੀਟਰ ਦੁੱਧ ਤਿਆਰ ਆ, 6 ਮਹੀਨਿਆਂ ਦੀ ਗੱਭਣ ਆ।
ਹਾਂਜੀ।
ਖੜੀ ਦਾ ਲੇਵਾ ਦਿਖਾ ਦੇ ਕਰਾ ਇਹ।
ਹਾਂ, ਬਾਕੀ ਸੀਲ ਠੰਡੀ ਆ, ਕੋਈ ਐ ਨਹੀਂ ਜੀ, ਜਿੱਥੋਂ ਦੀ ਮਰਜ਼ੀ ਬੈਠੇ ਹੋ।
ਠੀਕ ਹੈ, ਲੈ ਪੂਰਾ ਸਖਤ ਲੇਵਾ ਮਿੱਤਰੋ।
ਹਾਂਜੀ।
ਇਹ ਇਧਰੋਂ ਆਹ ਥਾਣ ਥੂਣ ਦੇਖ ਲਓ, ਚੈੱਕ ਕਰ ਲਓ। ਬਾਕੀ ਤੋਰੀ ਕਰਾਂ ਗੁਰਪ੍ਰੀਤ, ਇਹਦਾ ਵੀ ਰੇਟ ਪਤਾ ਕਰਾਂਗੇ ਕਿ ਬਾਕੀ ਕੇਰਾਂ ਦਾ ਕਹਿਣ ਦਾ ਇਹ ਫੋਨ ਤੇ ਕਰਾਂਗੇ। ਆਹ ਦੇਖੋ ਗਾਂ ਦੀ ਬੇਲ ਬੂਲ ਚੈੱਕ ਕਰ ਲਓ, ਇਹਦੀ ਵੀ ਕਾਲੀ ਡੱਬੀ, ਨਸਲ ਨੁਸਲ ਬਹੁਤ ਚੰਗੀ ਹੈ। ਥੱਲੋਂ ਦੇਖੋ ਕਰਮ ਵਾਲੀ ਦਾ ਲੇਵਾ ਪੂਰਾ ਸਖਤ। ਬਾਕੀ 6 ਮਹੀਨਿਆਂ ਦੀ ਹਨਾ ਗੱਭਣ ਹੈ।
ਹਾਂਜੀ।
ਤੇ ਦੁੱਧ ਵੀ
14 ਲੀਟਰ ਆ ਜੀ।
ਇੱਕ ਮਿੰਟ, 14 ਲੀਟਰ ਦੁੱਧ ਥੋੜਾ ਨਹੀਂ ਹੁੰਦਾ ਹਨਾ। ਇਹ ਲੈ ਜਾ ਲੈ ਜਾ, ਕੋਈ ਗੱਲ ਨਹੀਂ ਗੁਰਪ੍ਰੀਤ। ਇਹ ਆਹ ਦੇਖੋ 14 ਲੀਟਰ ਦੁੱਧ ਤੁਹਾਨੂੰ ਇਸ ਗਾਂ ਥੱਲੋਂ ਮਿਲੂਗਾ।
ਬਸ ਬਸ।
ਮੈਨੂੰ ਐਂ ਦੱਸ ਭਲਾ ਕਿੰਨੇ ਕੁ ਡੰਗ ਚਵਾਈ ਕਰ ਲਿਆ ਅਗਲਾ?
ਉਹ ਬੱਚਾ ਇੱਧਰ ਕਰ। ਹਾਂਜੀ।
ਚਵਾਈ ਚੁਈ
ਚਵਾਈ ਭਲਾਂ ਦੀ ਪੰਜ ਡੰਗ ਚੋਲੇ।
ਠੀਕ ਹੈ, ਮਿਲੂ 14 ਲੀਟਰ।
14 ਲੀਟਰ ਮਿਲੂਗਾ, ਟਾਈਮ ਤੋਂ ਟਾਈਮ ਚੋਈ ਚੱਲੇ, ਕੋਈ ਚੱਕਰ ਨਹੀਂ ਆਪਾਂ ਨੂੰ।
ਠੀਕ ਆ।
ਹਾਂਜੀ।
ਕੀ ਰੇਟ ਕਰਤਾ ਇਹਦਾ?
ਇਹ 65,000 ਦੀ ਦੇਣੀ ਹੈ ਜੀ।
65,000 ਦੀ। ਮਾਣ ਤਾਨ ਹੋ ਜੂ?
ਮਾੜਾ ਮੋਟਾ ਹੀ ਮਾਣ ਤਾਨ ਹੋਊਗਾ ਜੀ।
ਅੱਛਾ ਠੀਕ ਆ, ਕਰ ਹੀ ਦੇ ਫਿਰ।
ਹਾਂਜੀ। ਬਸ 2000 ਰੁਪਇਆ ਮਾਣ ਤਾਨ ਕਰ ਦਿਆਂਗੇ।
2000, 63,000 ਦੀ ਹੋ ਜੂ?
ਹਾਂਜੀ।
ਵੈਰੀ ਗੁੱਡ, ਠੀਕ ਆ। ਬਹੁਤ ਸੋਹਣੀ ਗਾਂ ਮਿੱਤਰੋ, ਜੇ ਕਿਸੇ ਨੇ। ਅੱਛਾ ਗੁਰਪ੍ਰੀਤ, ਜੇ ਇਹ ਜੀ ਗਾਂ ਮਤਲਬ ਹੁਣ ਤਾਂ ਮਹੀਨੇ ਹੀ ਇਹਦੇ 3 ਰਹਿ ਗਏ ਹਨਾ, ਤੇ 2 ਮਹੀਨੇ ਤਾਂ ਹਜੇ ਹੋਰ ਦੁੱਧ ਦੇਊਗੀ, ਤੇ ਤਾਜੀ ਸੂਈ ਇਹ ਕਿੰਨੇ ਕੁ ਰੁਪਈਆਂ ਦੀ ਹੈ ਵੀ?
ਹਾਂਜੀ। ਹਾਂਜੀ, 2 ਮਹੀਨੇ। ਇਹ 90-95 ਹਜ਼ਾਰ ਦੀ ਹੋਊਗੀ।
90-95 ਹਜ਼ਾਰ ਦੀ ਤਾਜੀ।
ਹਾਂਜੀ ਹਾਂਜੀ।
ਠੀਕ ਆ। ਤੇ ਤਾਜੀ ਦਾ ਦੁੱਧ ਕਿੰਨਾ ਕੁ ਤੇਰੇ ਐਸਟੀਮੇਟ?
25-26 ਕਿਲੋ ਪਾ ਦੂ ਜੀ ਦੁੱਧ।
26 ਕਿਲੋ ਹਨਾ।
ਹਾਂਜੀ।
ਠੀਕ ਆ ਗੱਲ। ਆ ਜਾ ਤੇ ਤੀਜੇ ਨੰਬਰ ਦੇ ਉੱਤੇ ਬਈ, ਇਹ ਤੀਜੇ ਨੰਬਰ ਦੇ ਉੱਤੇ ਗਰਮੀਆਂ ਦਾ ਤੋਹਫਾ।
ਇਹ 12-13 ਦਿਨਾਂ ਦੀ ਸੂਈ ਆ ਜੀ, 14 ਲੀਟਰ ਦੁੱਧ ਆ ਇਹ ਥੱਲੇ ਵੀ, ਮਗਰ ਵੱਛੀ ਆ ਇਹਦੇ।
ਇਹਦੀ ਬੱਚੀ ਹੈ ਮਗਰ। ਅੱਛਾ, ਸੂਈ ਨੂੰ ਕਿੰਨੇ ਦਿਨ ਹੋ ਗਏ?
ਹਾਂਜੀ, ਮਗਰ ਵੱਛੀ। ਇਹਨੂੰ 12-13 ਦਿਨ ਹੋ ਗਏ ਜੀ ਸੂਈ ਨੂੰ।
12-13 ਦਿਨ। ਤੇ ਦੁੱਧ ਕਿੰਨਾ ਬਾਈ ਇਹਦੇ ਥੱਲੇ?
ਹਾਂਜੀ। 14 ਲੀਟਰ ਦੁੱਧ ਦੇ ਥੱਲੇ ਆ।
14 ਲੀਟਰ।
ਹਾਂਜੀ।
ਠੀਕ ਆ। ਤੇ ਸੂਏ ਕਿੰਨਵੇਂ ਸੂਈ ਆ?
ਇਹ ਦੂਜਾ ਸੂਆ ਸੂਈ ਆ ਜੀ।
ਦੂਜਾ ਸੂਆ।
ਹਾਂਜੀ।
ਠੀਕ ਆ। ਲੈ ਇੱਕ ਵਾਰੀ ਮੈਂ ਖੜੇ ਦਾ ਹੀ ਮੈਥੋਂ ਥੋੜੀ ਜਿਹੀ ਮੈਨੂੰ ਐਂ ਲੱਗਦਾ ਇਹ ਘਬਰਾਊ ਜੇ। ਥਣ ਲੇਵੇ ਤੋਂ ਪੂਰੀ ਸਾਫ ਆ। ਤੇ ਉਹ ਦੇਖ ਲਓ ਇਹਦੀ ਬੱਚੀ। ਠੀਕ ਹੈ, ਖੋਲ ਲਾ ਗੁਰਪ੍ਰੀਤ, ਖੋਲ ਲਾ। ਇਹ ਆਹ ਦੇਖੋ ਤੁਸੀਂ, ਥਣ ਲੇਵੇ ਦੀ ਦਿਖਾ ਦਈਏ ਆਪਾਂ ਕੋਲੇ। ਆਹ ਦੇਖੋ, ਮੋੜ ਲਾ ਗੁਰਪ੍ਰੀਤ, ਮੋੜ ਲਾ। ਲਓ ਵੀ ਇਹ ਲੈ ਜਾ ਲੈ ਜਾ ਲੈ ਜਾ। ਇਹ ਬਾਹਲਾ ਕਰਦੇ ਹੁੰਦੇ ਹਨਾ ਬੱਚਿਆਂ ਦਾ।
ਬੱਚਿਆਂ ਦਾ ਬਾਹਲਾ ਕਰਦੀ ਹੈ।
ਹਾਂ, ਬੱਚੀ ਦੇ ਤਾਂ ਜਮਾਂ ਕੋਲੋਂ ਮਤਲਬ ਆਉਣ ਕਿਹੜਾ ਦਿੰਦੀ ਹੈ ਕਿਸੇ ਨੂੰ। ਆਹ ਦੇਖੋ, ਠੀਕ ਹੈ, ਇਹਦੀ ਬਿਊਟੀ ਵੀ। ਤੇ ਰੇਟ ਗੁਰਪ੍ਰੀਤ ਤੋਂ ਪੁੱਛਦੇ ਆ, ਬੰਨ ਲੈਣ ਦੋ। ਅੱਛਾ ਗੁਰਪ੍ਰੀਤ, ਰੇਟ ਕੀ ਕਰਤਾ ਇਹਦਾ?
ਇਹਦਾ 60,000 ਕਰਤਾ ਜੀ।
ਟਾਟਾ ਵਾਟਾ ਕਿੰਨੇ ਚ ਹੋ ਜੂ ਕੇਸ?
ਤਿੰਨ ਘੱਟ ਦੇ ਦਿਆਂਗੇ ਜੀ।
ਠੀਕ ਆ। ਤੇ ਦੁੱਧ ਕਿੰਨਾ ਕੁ ਪਾ ਦੂ?
14 ਲੀਟਰ ਦੁੱਧ ਆ ਜੀ, 2-3 ਕਿਲੋ ਦੁੱਧ ਹੋਰ ਵਾਜੂ।
ਠੀਕ ਹੈ, ਠੀਕ ਆ, ਬਾਕੀ ਦੁੱਧ ਸੇਵਾ ਦਾ ਹਨਾ।
ਹਾਂਜੀ ਹਾਂਜੀ, ਬਾਕੀ ਸੇਵਾ ਦਾ।
ਠੀਕ ਆ ਗੱਲ। ਤੇ ਹੋਰ ਤਾਂ ਨਹੀਂ ਪਸ਼ੂ ਤੇਰੇ ਕੋਲ?
ਹੋਰ ਨਹੀਂ, ਬਸ ਇਹੀ ਤਿੰਨ।
ਠੀਕ ਹੈ, ਆ ਜਾ ਫਿਰ ਕਰੇ ਇੱਧਰਲੇ ਪਾਸੇ। ਜਿਵੇਂ ਆਪਾਂ ਇੱਕ ਵਾਰੀ ਹੋਰ, ਕਿੰਨੇ ਪਸ਼ੂ ਗੁਰਪ੍ਰੀਤ ਤੇਰੇ ਦੁੱਧ ਤੇ ਲੱਗੇ ਹੋਏ ਆ?
ਮੇਰੇ ਹੈਗੇ ਜੀ 8-9 ਪਸ਼ੂ ਦੁੱਧ ਲੱਗੇ ਹੋਏ, ਹਾਂਜੀ।
8-9। ਕਿੰਨਾ ਕੁ ਦੁੱਧ ਪਾ ਦਿੰਦਾ ਮਹੀਨੇ ਦਾ?
ਦੁੱਧ ਹੈਗਾ ਜੀ 1.5 ਕੁਇੰਟਲ।
1.5 ਕੁਇੰਟਲ ਦਿਨ ਦਾ?
ਹਾਂਜੀ, ਦਿਨ ਦਾ।
ਦਿਨ ਦਾ 1.5 ਕੁਇੰਟਲ ਆ ਮਿੱਤਰੋ ਦੁੱਧ ਬਾਈ ਕੋਲੇ। ਤੇ ਇਧਰਲੇ ਪਾਸੇ ਇੱਕ ਵਾਰੀ ਆਪਾਂ ਫੇਰ ਜਿਹੜੇ ਜਾਨਵਰ ਹੋਰ ਹੈਗੇ ਦੁਬਾਰੇ ਉਹਨਾਂ ਤੇ ਵੀ ਨਿਗਾਹ ਮਾਰ ਦਈਏ, ਜਿਵੇਂ ਆਹ ਬੈੜਾਂ ਜਿਹੜੀਆਂ ਹੈਗੀਆਂ ਇਹ ਵੀ ਬਹੁਤ ਚੰਗੀਆਂ। ਤੇ ਗੁਰਪ੍ਰੀਤ ਨੰਬਰ ਬੋਲ ਤੇਰਾ।
94784 55302 ਜੀ।
ਠੀਕ ਆ। ਤੇ ਬਾਕੀ ਇਹ ਵੀ ਤੇਰੀ ਜਿਹੜੀਆਂ ਘਰ ਦੀਆਂ ਕਿ
ਇਹ ਘਰ ਦੀਆਂ ਜੀ ਸਾਰੀਆਂ।
ਊਂ ਲਿਆਂਦੀਆਂ ਹੋਣਗੀਆਂ ਕਿ ਤਿਆਰ ਕੀਤੀਆਂ?
ਨਹੀਂ ਨਹੀਂ, ਇਹ ਘਰ ਦੀਆਂ ਵੱਛੀਆਂ ਤਿਆਰ ਕਰੀਆਂ ਜੀ।
ਅੱਛਾ, ਘਰ ਦੀਆਂ ਵੱਛੀਆਂ ਤਿਆਰ ਕੀਤੀਆਂ ਹੋਈਆਂ ਸੀਗੀਆਂ।
ਹਾਂਜੀ।
ਠੀਕ ਆ। ਤੇ ਉਹ ਆਪਾਂ ਜਿਵੇਂ ਪਹਿਲਾਂ ਦਿਖਾਈ ਸੀ ਵੀਡੀਓ ਦੇ ਵਿੱਚ ਗਾਂ ਹਨਾ, ਉਹ ਪਹਿਲੇ ਜਿਹੜੀ ਹੈਗੀ ਆ ਤੋਕੜ ਗੱਭਣ ਹੈਗੀ, ਤੇ ਹੁਣ ਉਹ ਜੇ ਗੱਲ ਕਰੀਏ ਬਾਈਆਂ ਨੇ ਰਾਏ ਜਿਹੜੀ ਹਟਾਤੀ, ਕਹਿੰਦੇ ਤਾਜੀ ਸੂਈ ਦੇਵਾਂਗੇ। ਬਾਕੀ ਕੰਮ ਕਿਵੇਂ ਲੱਗਿਆ ਬਾਈ ਦੇ, ਪਸ਼ੂ ਕਿਵੇਂ ਲੱਗੇ, ਕਮੈਂਟ ਕਰਕੇ ਜਰੂਰ ਦੱਸ ਦਿਓ। ਜਿੰਨੇ ਵੀਰ ਵੀਡੀਓ ਸ਼ੇਅਰ ਕਰਦੇ ਹੁੰਦੇ ਆ ਸਾਰੇ ਵੀਰਾਂ ਦਾ ਪਤਾ ਹੈ, ਦਿਲੋਂ ਧੰਨਵਾਦ ਕਰ।